ਲੇਕਿਨ ਨਾ ਮੈਨੂੰ ਬਿੱਟੂ ਹੀ ਇੰਨਾ ਫੋਲੋ ਕਰ ਰਹੇ ਆ, ਮੈਨੂੰ ਤਾਂ ਬੜੇ ਸਵਾਦ ਆ ਰਹੇ।
ਨਹੀਂ, ਸਵਾਦ ਤਾਂ
ਕਹਿੰਦੇ ਤਿੰਨ ਤਿੰਨ ਵਾਰੀ ਦੇ ਐਮਪੀ
ਹੁਣ ਮੇਰਾ ਕੱਲੀ
ਸਵਾਦ ਤਾਂ ਆਇਆ
ਆ ਕਹਿੰਦੇ।
ਕੱਲੀ ਚੀਜ਼ ਤੇ ਪੂਰਾ ਧਿਆਨ ਰੱਖਿਆ ਜਾ ਰਿਹਾ।
ਨਹੀਂ ਬਈ। ਕਾਂਗਰਸ ਪਾਰਟੀ ਦੇ ਪ੍ਰਧਾਨ ਹੋ ਤੁਸੀਂ, ਤੁਸੀਂ ਕਿਤੇ ਕਿਤੇ ਇੱਕ ਆਮ ਚੀਜ਼ ਹੋ? ਤੁਸੀਂ ਕਾਂਗਰਸ ਪਾਰਟੀ ਦੇ ਪ੍ਰਧਾਨ ਹੋ ਤੇ ਤੁਸੀਂ ਗੱਲਾਂ ਕਰਦੇ ਹੋ ਆਮ ਆਦਮੀ ਦੀਆਂ ਵੀ ਮੈਂ ਤਾਂ ਬਿਲਕੁਲ ਮਾਮੂਲੀ ਘਰ ਚੋਂ, ਮੇਰੇ ਤਾਂ ਪਰਿਵਾਰ ਚੋਂ ਮੇਰੇ ਕੋਲ ਤਾਂ ਕੁਝ ਹੈ ਹੀ ਨਹੀਂ ਸੀ, ਮੈਂ ਤਾਂ ਸਿਆਸਤ ਜਿਹੜੀ ਉਹ ਹੈ ਹੀ ਆਪਣੇ ਆਪ ਆ ਗਿਆ। ਮੈਨੂੰ ਇਹ ਦੱਸੋ, ਐਡੀ ਐਡੀ ਵੱਡੀਆਂ ਗੱਡੀਆਂ ਜਾਂ ਤੁਹਾਡੇ ਸੁਖਬੀਰ ਸਿੰਘ ਬਾਦਲ ਕੋਲ ਆ ਜਾਂ ਵੜਿੰਗ ਸਾਹਿਬ ਕੋਲ ਆ, ਤੇ ਇਹ ਗੱਡੀਆਂ ਇੰਨਾ ਪ੍ਰੋਫਿਟ ਦੱਸ ਤਾਂ ਦੋ ਨਾ, ਸਾਰੇ ਲੈ ਲੈਣਗੇ। ਇੰਨਾ ਇੰਨਾ ਪ੍ਰੋਫਿਟ ਕਿਹੜੇ ਚ ਹੁੰਦਾ? ਇਹ ਉਹੀ
ਉਹ ਕਹਿੰਦੇ
ਤੁਸੀਂ ਕਹਿੰਦੇ
ਹੁੰਦਾ ਵੀ ਆਲੂ
ਉਹ
ਹੋ ਕਿ ਉਹ ਬਾਹਰੋਂ,
ਕੱਢੋ ਸੋਨਾ ਬਣੇ।
ਪਰ ਉਹ ਕਹਿੰਦੇ ਮੈਂ ਜੱਦੀ ਪੁਸ਼ਤੀ ਰਈਸ ਹਾਂ, ਮੈਂ ਜੱਦੀ ਪੁਸ਼ਤੀ ਰਾਜਾ ਹੂੰ, ਵੀ ਮੇਰੇ ਕੋਲ ਪਹਿਲੇ ਤੋਂ ਪ੍ਰਾਪਰਟੀ ਹੈ।
ਉਹ ਮੈਂ ਇਹੀ ਤਾਂ ਕਹਿਣਾ ਵੀ ਰਾਜੇ ਤਾਂ ਖਤਮ ਹੋ ਗਏ। ਜੱਦੀ ਪੁਸ਼ਤੀ ਪ੍ਰਾਪਰਟੀ ਰੱਬ ਸਭ ਨੂੰ ਦੇਵੇ, ਉਹ ਚੰਗੀ ਗੱਲ ਆ, ਪਰ ਇਹੋ ਜਿਹੀ ਕਿਹੜੀ ਖੇਤੀ ਆ ਜਿਹਦੇ ਵਿੱਚੋਂ ਇੰਨੀ ਕਮਾਈ ਹੋ ਜਾਂਦੀ ਆ ਵੀ ਉਹਨਾਂ ਕੋਲ ਉਹ ਦੋ ਗੱਡੀਆਂ ਨੇ, ਜੇ 2 ਕਰੋੜ ਰੁਪਏ ਦੀ ਗੱਡੀ ਦੀ ਕਿਸ਼ਤ 50,000 ਜਿਹੜੀ ਆ ਉਹ 50 ਲੱਖ ਵਾਲੀ ਗੱਡੀ ਦੀ ਆ, ਤੇ ਇਹਨਾਂ ਦੀਆਂ ਜੇ ਕਿਸ਼ਤਾਂ ਹੀ ਲਾ ਲਓ 5 ਲੱਖ ਰੁਪਈਆ ਮਹੀਨਾ ਬਣਨਗੀਆਂ। ਉਹ ਕਿਹੜੀ ਇਹੋ ਜਿਹੀ ਚੀਜ਼ ਆ ਜਿੱਥੋਂ 5 ਲੱਖ, ਕਿਹੜੀ ਫੈਕਟਰੀਆਂ ਚੱਲਦੀਆਂ ਏ, ਕਿਹੜੇ ਇਹੋ ਜਿਹੇ ਕਾਰੋਬਾਰ ਬਾਰੇ ਲੋਕਾਂ ਨੂੰ ਵੀ ਦੱਸ ਦਿਓ ਯਾਰ, ਲੋਕਾਂ ਨੂੰ ਵੀ ਅਮੀਰ ਬਣਾ ਦਿਓ ਐਂ।
ਤੁਸੀਂ ਕਹਿੰਦੇ ਹੋ ਰਾਜਾ ਵੜਿੰਗ ਬਾਹਰੋਂ ਆਏ ਆ, ਪਰ ਇੱਕ ਚੀਜ਼ ਮੈਂ ਪੁੱਛਣਾ ਚਾਹੁੰਦਾ, ਉਹ ਕਹਿੰਦੇ ਕਿ 1.5 ਘੰਟੇ ਦਾ ਸਫ਼ਰ ਹੈ, ਕਹਿੰਦੇ ਜਦੋਂ ਮਰਜ਼ੀ ਮੈਂ ਲੁਧਿਆਣੇ ਆ ਸਕਦਾ ਗਿੱਦੜਬਾਹੇ।
ਉਹ ਬਈ ਮੰਨ ਗਏ ਨਾ, ਮੰਨ ਤਾਂ ਗਏ ਨਾ ਬਾਹਰੋਂ ਆ ਮੈਂ।
ਕਹਿੰਦੇ ਵਿਕਾਸ ਹੀ ਕਰਨਾ ਲੁਧਿਆਣੇ ਦਾ, ਮੈਂ ਇੱਥੇ ਆ ਕੇ ਕਰਦਾ। ਹਾਂ।
ਜਦੋਂ ਤੁਹਾਡੀ ਉਰੇ ਵੋਟ ਹੀ ਹੈ ਨਹੀਂਗੀ, ਤੁਸੀਂ ਕਰਨ ਕੀ ਆਏ ਹੋ? ਜਿੱਥੇ ਤੁਹਾਨੂੰ ਤੁਹਾਡਾ ਸ਼ਹਿਰ ਆ ਬਠਿੰਡੇ, ਉੱਥੇ ਇਲੈਕਸ਼ਨ ਲੜਦੇ। ਬਠਿੰਡੇ ਇੱਥੇ ਆਸ਼ੂ ਜੀ ਲੜਦੇ, ਇੱਥੇ ਡਾਵਰ ਸਾਹਿਬ ਲੜਦੇ, ਇੱਥੇ ਪਾਂਡੇ ਸਾਹਿਬ ਲੜਦੇ। ਤੇ ਤੁਸੀਂ ਅੱਗੇ ਬੜਾ ਕਹਿੰਦੇ ਸੀ, ਇਹ ਬੜੇ ਹੋਕੇ ਦਿੱਤੇ ਸੀ ਵੀ ਅਸੀਂ ਜੀ ਕੋਠੀ ਲੈ ਲਈ, ਬੜਾ ਸਾਡੇ ਕੋਲ ਪੈਸਾ, ਲਿਆਓ ਤਾਂ ਕਾਗਜ਼ ਕਿੱਥੇ ਆ ਤੁਹਾਡਾ? ਪੀਸੀ ਸੀਐਲਪੀ ਪ੍ਰਧਾਨ ਕਹਿੰਦਾ ਸੀ, ਯਾਦ ਆ ਨਾ, ਪ੍ਰਤਾਪ ਬਾਜਵਾ ਜੀ ਕਹਿੰਦੇ ਸੀ ਮੈਂ ਲੈ ਲਈ ਕੋਠੀ। ਦਿਖੇ ਪ੍ਰਤਾਪ ਬਾਜਵਾ ਜੀ ਇੱਕ ਦਿਨ? ਕੱਲ ਨੂੰ ਕੰਪੇਨ ਖਤਮ ਹੋ ਜਾਣੀ ਆ, ਲੱਭੇ ਪ੍ਰਤਾਪ ਬਾਜਵਾ ਜੀ? ਇੱਥੋਂ ਹੀ ਅੰਦਾਜ਼ਾ ਲਾ ਲਓ ਵੀ ਇਹ ਜਦੋਂ ਇਲੈਕਸ਼ਨਾਂ 'ਚ ਨਹੀਂ ਉਰੇ ਰਹੇ ਤੇ ਬਾਅਦ 'ਚ ਕੀ ਰਹਿਣਗੇ ਉਰੇ? ਇਸ ਕਰਕੇ ਐਵੇਂ ਜ਼ਿਆਦਾ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਤੁਸੀਂ ਦੋ ਬੱਚਿਆਂ ਦੀ ਜਾਨ ਲਈ ਆ, ਉਹਦਾ ਕੋਈ ਜਵਾਬ ਨਹੀਂ ਇਹਨਾਂ ਕੋਲ। ਉਹ ਪੁੱਛੋ ਤੁਸੀਂ ਵੀ ਜਿਹੜਾ ਕਰਨ ਕਟਾਰੀਆ ਏ, ਉਹ ਤੋਂ 1 ਕਰੋੜ 22 ਲੱਖ, 1 ਕਰੋੜ 22 ਲੱਖ ਦੀ ਉਹ ਗੱਡੀ ਆ ਤੁਹਾਡੇ ਕੋਲ। ਤੁਸੀਂ ਕਿਹਾ ਪਹਿਲਾਂ ਇਹ ਉਹਦੇ ਪੈਸਿਆਂ ਨਾਲ, ਜਿਹਦੇ ਦੋ ਬੱਚੇ, ਇੱਕ 3 ਸਾਲ ਦਾ, ਇੱਕ 7 ਸਾਲ ਦਾ, ਬਾਪ ਨੇ ਗੋਲੀਆਂ ਮਾਰ ਕੇ ਆਪਣੇ ਬੱਚੇ ਆਪ ਮਾਰੇ ਆ।
ਕਿੰਨੇ ਚਾਰ ਲੋਗੋ ਫੜੇ ਮੈਂ।
ਇਹ ਇਸ ਤੇ ਕਰਕੇ, ਇਹਦੇ ਸਾਲੇ ਕਰਕੇ, ਉਹਦਾ ਜਵਾਬ ਕਿਉਂ ਨਹੀਂ ਅੱਜ ਤੱਕ ਇੱਕ ਵੀ? ਉਹਦੇ ਬਾਰੇ ਤੁਸੀਂ ਤੁਹਾਡੇ ਮੂਹਰੇ ਗੱਲ, ਤੁਸੀਂ ਸਵਾਲ ਕਰੋ ਵੀ ਦੱਸੋ ਉਹ FIR ਉਹ ਮਾਂ ਨੇ ਲਿਖਾਈ ਕਿ ਨਹੀਂ ਬੱਚਿਆਂ ਦੀ ਨੇ, ਉਸ ਭਰਾ ਨੇ ਲਿਖਾਈ ਕਿ ਨਹੀਂ? ਤੇ ਇਸ ਕਰਕੇ ਤੁਸੀਂ ਤਾਂ ਪੈਸੇ ਪਿੱਛੇ ਕਿਸੇ ਨੂੰ ਵੀ ਮਾਰ ਸਕਦੇ ਹੋ, ਕਤਲ ਕਰ ਸਕਦੇ ਹੋ। ਲੁਧਿਆਣੇ 'ਚ ਤੁਸੀਂ ਪਤਾ ਨਹੀਂ ਕਿੰਨਿਆਂ ਤੋਂ ਪੈਸੇ, ਇਲੈਕਸ਼ਨਾਂ 'ਚ ਹਰ ਘਰ ਘਰ ਜਾਂਦੇ ਹੋ, ਕਿੰਨਿਆਂ ਤੋਂ ਪੈਸੇ ਲੈ ਕੇ ਕੱਲ ਨੂੰ ਤੁਸੀਂ ਲੋਕਾਂ ਦਾ ਇਹ ਕਤਲ ਕਰਵਾਓਗੇ, ਸੁਸਾਈਡ ਕਰਵਾਓਗੇ ਲੋਕਾਂ ਦੀ, ਕੀ ਜ਼ਿੰਮੇਵਾਰੀ ਆ?
ਕੱਲ ਕੇਜਰੀਵਾਲ ਸਾਹਿਬ ਵੀ ਪਹੁੰਚੇ ਨੇ ਲੁਧਿਆਣੇ, ਕੀ ਲੱਗਦਾ ਕੋਈ ਅਸਰ ਪਊਗਾ?
ਜੇਲ੍ਹ ਚੋਂ ਆਏ ਆ ਤੇ ਲੋਕ ਵਿਸ਼ਵਾਸ 2 ਤਰੀਕ ਨੂੰ ਜੇਲ੍ਹ ਚ ਉਹਨਾਂ ਨੇ ਚਲੇ ਜਾਣਾ। ਅੱਜ ਹੀ ਸੁਪਰੀਮ ਕੋਰਟ ਨੇ ਉਹਨਾਂ ਨੇ ਹੋਰ ਹਫਤਾ ਮੰਗਿਆ ਸੀ, ਉਹਨਾਂ ਨੇ ਨਾ ਕਰਤੀ ਵੀ ਐਸੇ 10 ਨੰਬਰੀ ਨੂੰ। ਉਹਦਾ ਕੀ, ਜਿਹੜੇ ਮੁੱਖ ਮੰਤਰੀ ਨੂੰ ਉਹਦੀਆਂ ਫਾਈਲਾਂ ਸਾਈਨ ਕਰਨ ਤੋਂ ਮਨਾ ਕਰਤਾ, ਉਹਨੂੰ ਦਫ਼ਤਰ ਜਾਣੋਂ ਮਨਾ ਕਰਤਾ, ਫਿਰ ਤੁਸੀਂ ਆਪ ਦੱਸੋ ਉਹਦੇ ਉੱਤੇ ਕੌਣ ਵਿਸ਼ਵਾਸ ਕਰੂਗਾ? ਇਸ ਕਰਕੇ ਇਹ ਲੋਕ ਨੇ ਜਿਹੜੇ, ਇਹ ਸਾਰਾ ਜਿਹੜਾ ਇਹਨਾਂ ਦਾ ਚਿਹਰਾ ਨੰਗਾ ਹੋ ਗਿਆ। ਤੇ ਇੱਧਰ ਸਾਡੇ ਵੱਲ ਦੇਖੋ, ਜਿੱਦਣ ਪ੍ਰਧਾਨ ਮੰਤਰੀ ਆਏ, ਇਹ ਦਾਮਨ ਹੀ ਆ ਨਾ ਸਾਫ਼। ਪ੍ਰਧਾਨ ਮੰਤਰੀ ਜੀ ਕਿਸੇ ਨੂੰ ਆਪਣਾ ਮਿੱਤਰ ਕਹਿ ਦੇਣ ਤਾਂ ਕਿੱਡਾ ਬੜਾ ਮਾਣ ਦੀ ਗੱਲ ਆ।
ਪਰ ਕਹਿੰਦੇ ਉਹ ਪ੍ਰਧਾਨ ਮੰਤਰੀ ਜੀ ਨੂੰ ਪਤਾ ਹੈ ਕਿ ਲੁਧਿਆਣੇ ਦੀ ਸੀਟ ਨਹੀਂ ਜਿੱਤਣੀ, ਇਸ ਕਰਕੇ ਲੁਧਿਆਣੇ ਕੰਪੇਨਿੰਗ ਕਰਨ ਨਹੀਂ ਆਏ ਉਹ।
ਜੇ ਅਮਿਤ ਸ਼ਾਹ ਜੀ ਉਹ ਆਏ ਇੱਕੋ ਇੱਕੋ ਜਗ੍ਹਾ ਲੁਧਿਆਣੇ 'ਚ, ਤੇ ਉਹਨਾਂ ਨੇ ਇਹ ਕਿਹਾ ਵੀ ਇਹ ਮੇਰਾ ਸਭ ਤੋਂ ਜ਼ਿਆਦਾ ਨੇੜੇ ਕਰੀਬੀ ਮੇਰਾ ਇਹ ਹੈ। ਤੇ ਅੱਜ ਸਾਡੇ ਫਾਈਨਾਂਸ ਮਿਨਿਸਟਰ ਨੇ ਜਿਹੜੇ ਸੀਤਾਰਮਨ ਜੀ, ਉਹ ਆ ਰਹੇ ਆ। ਕੱਲ ਨੂੰ ਪਿਊਸ਼ ਗੋਇਲ ਜੀ ਸਾਡੇ ਆ ਰਹੇ ਆ। ਪਰਸੋਂ ਨੂੰ ਜਦੋਂ ਕੰਪੇਨ ਅਖੀਰ ਸਿਖਰਾਂ ਤੇ ਬੰਦ ਹੋਣੀ ਆ ਤੇ ਸਭ ਦੇ ਬਾਬਾ ਯੋਗੀ ਜੀ ਆ ਰਹੇ ਆ। ਖਲਬਲੀ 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 ਮੱਚੇਗੀ ਲੁਧਿਆਣੇ।